ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Abhiraj dairy farm ਦੇ ਵਿੱਚ ਬਾਈ ਜੀ। ਅੱਜ ਦੀ ਵੀਡੀਓ ਮੇਰੇ ਪਿੰਡ ਵੀਰੇ ਲੀਲਾ ਮੇਘ ਸਿੰਘ ਤੋਂ ਆ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਤੋਂ ਆ। ਅੱਜ ਵੀਰੇ ਘਰੇਲੂ ਪਰਿਵਾਰ ਕੋਲ ਝੋਟੀ ਦਿਖਾ ਰਹੇ ਆ। ਵੀਰੇ ਦੇ ਘਰੇ ਹੋਰ ਵੀ ਪਸ਼ੂ ਰੱਖੇ ਹੋਏ ਆ, ਵੀਰਾ ਦੁੱਧ ਦਾ ਹੀ ਕੰਮ ਕਰਦਾ ਵਾ। ਤੇ ਵੀਰੇ ਥੋੜੀ ਜਿਹੀ ਕੱਚੀ ਆ ਝੋਟੀ, ਮੂੰਹ ਮੱਥਾ ਚੈੱਕ ਕਰ ਲਓ ਤੁਸੀਂ। ਤੇ ਬਾਕੀ ਵੀਰੇ ਆਪਾਂ ਜਾਣਕਾਰੀ ਵੀਰੇ ਤੋਂ ਲੈ ਕੇ ਦਵਾਂਗੇ ਤੁਹਾਨੂੰ। ਤੇ ਪਲੂਣ ਝੋਟੀ ਸੂਰੀ ਆ, ਥਣ ਲੇਵਾ ਬਹੁਤ ਵਧੀਆ ਲੱਗਾ ਵੀਰੇ। ਤੇ ਥੋੜਾ ਟਾਈਮ ਲੈਂਦੀ ਆ ਵੀਰੇ, ਵੀਰ ਦੇ ਦੱਸਣ ਦੇ ਮੁਤਾਬਕ ਵੀ ਮਹੀਨੇ ਦੇ ਅੰਦਰ ਅੰਦਰ ਟਾਈਮ ਲੈ ਜਾਊਗੀ। ਕੱਦ ਕਾਠ ਬੇਲ ਬੂਲ ਦੀ ਵਧੀਆ ਵਾ। ਬਾਕੀ ਵੀਰੇ ਨਾਲ ਆਪਾਂ ਗੱਲ ਕਰਾਉਂਦੇ ਆ। ਆਜੋ ਵੀਰੇ।
ਹਾਂਜੀ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ।
ਅੱਛਾ ਵੀਰੇ, ਆਪਣਾ ਪਿੰਡ ਦੱਸ ਦੇ ਵੀਰੇ।
ਪਿੰਡ ਲੀਲਾ ਮੇਘ ਸਿੰਘ ਵੀਰੇ।
ਤਹਿਸੀਲ?
ਤਹਿਸੀਲ ਜਗਰਾਉਂ।
ਜ਼ਿਲ੍ਹਾ?
ਹਾਂਜੀ ਜੀ, ਜ਼ਿਲ੍ਹਾ।
ਲੁਧਿਆਣਾ ਹਨਾ?
ਹਾਂਜੀ, ਲੁਧਿਆਣਾ।
ਤੇ ਆਪਣੇ ਨੇੜੇ ਦੇ ਪਿੰਡ ਕਿਹੜੇ ਕਿਹੜੇ ਆ ਦੱਸ ਦਿਓ।
ਨੇੜੇ ਦੇ ਪਿੰਡ ਜੀ ਆਪਣਾ ਇੱਕ ਤਾਂ ਸ਼ੇਰਪੁਰਾ ਆ ਗਿਆ ਤੇ ਸੱਧਵਾਂ ਬੇਟ, ਬਾਂਸੀਪੁਰਾ, ਸਤਰਪੁਰਾ ਤੇ ਰਾਮਗੜ੍ਹ।
ਸ਼ੇਰਪੁਰਾ ਆ ਗਿਆ। ਠੀਕ ਆ।
ਹਾਂਜੀ, ਇਹ
ਤੇ ਆਪਣਾ ਵੀਰੇ ਕੋਈ ਆਪਣੇ ਘਰ ਦੀ ਝੋਟੀ ਆ ਨਾ ਇਹ?
ਹਾਂ, ਘਰ ਦੀ ਹੋਈ ਹੈ ਵੀਰੇ ਝੋਟੀ।
ਅੱਛਾ, ਠੀਕ ਆ, ਠੀਕ ਆ। ਕੋਈ ਵਪਾਰ ਦਾ ਕੰਮ ਤਾਂ ਹੈ ਤੁਸੀਂ ਆਪਣੇ ਕਿਵੇਂ ਕੱਟੀ ਪਾਲੀ ਹੋਈ ਹੈ ਛੋਟੀ?
ਹਾਂਜੀ, ਹਾਂਜੀ। ਨਹੀਂ, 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 ਵਪਾਰ ਦਾ ਨਹੀਂ ਹੈ ਜੀ। ਹਾਂ, ਛੋਟੀ ਕੋਈ ਪਾਲੀ ਹੋਈ ਹੈ ਕੱਟੀ।
ਕੱਟੀ ਪਾਲੀ ਹੈ, ਠੀਕ ਆ, ਠੀਕ ਆ।
ਹਾਂਜੀ।
ਤੇ ਵੀਰੇ ਵੀਰ ਦਾ ਕੋਈ ਵਪਾਰ ਦਾ ਕੰਮ ਨਹੀਂ, ਵੀਰੇ ਨੇ ਨਾ ਘਰੇ ਕੱਟੀ ਪਾਲੀ ਹੋਈ ਆ।
ਹਾਂਜੀ।
ਤੇ ਉਦਾਂ ਫਿਰ ਸਾਰਾ ਤੁਸੀਂ ਬਾਕੀ ਦੇਖ ਰਹੇ ਹੋ, ਤੁਹਾਨੂੰ ਵੀਡੀਓ ਦੇ ਰਹੇ ਆ। ਤੇ ਵੀਰੇ ਨੂੰ ਆਪਾਂ ਕਹਾਂਗੇ ਇਹਦਾ ਗੇੜਾ ਕਢਾ ਦੂਗਾ ਖੋਲ ਕੇ।
ਹਾਂਜੀ।
ਗੇੜਾ ਕਢਾ ਕੇ ਦਿਖਾ ਦੀ ਵੀਰੇ।
ਹਾਂ, ਦਿਖਾ ਦਿੰਦੇ ਵੀਰੇ ਗੇੜਾ।
ਹਾਂ, ਬੋਲ।
ਹਾਂਜੀ, ਹਾਂਜੀ।
ਤੇ ਵੀਰੇ ਆਪਾਂ ਵੀਰੇ ਗੇੜਾ ਕਢਾਉਣਾ, ਚੈੱਕ ਕਰ ਲਿਓ ਮਾੜੀ ਜਿਹੀ।
ਇੱਕ ਮਿੰਟ। ਹਾਂਜੀ, ਹਾਂਜੀ, ਕਰਾ ਦਿੰਦੇ ਵੀਰੇ।
ਉਹਦਾ ਵੀਰੇ ਸੀਲ ਸਾਊ ਆ ਵੀਰੇ।
ਬਹੁਤ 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 ਸਾਊ ਆ ਵੀਰੇ।
ਆਫ ਕੈਮਰੇ ਵਿੱਚ ਆਪਾਂ ਫੇਰ ਕੇ ਦਿਖਾਇਆ ਸੀ ਆਪਾਂ ਵੀਡੀਓ ਦੇ ਵਿੱਚ ਵੀ ਹੱਥ ਫੇਰ ਲੈਣਾ, ਤੋਰ ਤੁਸੀਂ ਦੇਖ ਲਓ ਚੈੱਕ।
ਹਾਂਜੀ, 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 ਸਾਫ ਆ। ਹਾਂਜੀ।
ਖੜਾਕਾ ਨਹੀਂ, ਭੱਜ ਭੱਜ ਭੁੱਜ ਨਹੀਂ, ਵਧੀਆ ਝੋਟੀ ਤੁਰਦੀ ਹੈ, ਤੋਰ ਤੁਸੀਂ ਚੈੱਕ ਕਰ। ਮੋੜ ਲਿਆ। ਘਰੇਲੂ ਪਰਿਵਾਰ ਆ ਵੀਰੇ। ਸੀਲ ਸਾਊ ਝੋਟੀ ਵੀ ਤੁਰਦੀ ਤੋਂ ਤੁਹਾਨੂੰ ਪਤਾ ਲੱਗਦਾ ਪਿਆ ਵਾ, ਦੇਖ ਲਓ। ਤੁਰਦਾ ਤੋਰ ਤੋਰ ਵਧੀਆ ਵਾ, ਤੋਰ ਵਧੀਆ ਲੱਗਦੀ ਹੈ।
ਤੋਰ ਜ਼ਰੂਰ ਵਧੀਆ, ਐ ਨਹੀਂ ਕਿ ਹੈਗਾ ਕੋਈ ਵੀਰੇ ਗੱਲ ਕੋਈ।
ਇਹ ਦੱਸਦੇ ਪਏ ਵੀ ਬਹੁਤ ਵਧੀਆ ਤੁਰਦੀ ਹੈ ਤਾਂ।
ਹਾਂਜੀ।
ਹੋਰ ਚੈੱਕ ਕਰ ਲਓ। ਵੀਰੇ ਦੇ ਪਰਿਵਾਰ ਦੇ ਵੀਰੇ ਘਰੇਲੂ ਦੁੱਧ ਦਾ ਹੀ ਕੰਮ ਆ, ਘਰੇ ਰੱਖੇ ਹੋਏ ਆ ਪਸ਼ੂ ਵਧੀਆ। ਬੰਨ ਵੀਰੇ, ਬੰਨ।
ਬੰਦ ਬੰਦ ਵੀਰੇ।
ਤੇ ਬੰਨ ਕੇ ਨਾ ਵੀਰੇ ਮਾੜਾ ਜਿਹਾ ਹੱਥ ਫੇਰ ਕੇ ਦਿਖਾ ਦੇ ਵੀਰਾਂ ਨੂੰ, ਕਈ ਵਾਰ ਵੀਡੀਓ ਦੇ ਵਿੱਚ ਹੀ ਸ਼ੋਅ ਹੋ ਜਾਂਦਾ ਵੀ ਹਾਂ ਵੀ ਕਿਵੇਂ ਆ।
ਨਾ ਰੱਖੋ। ਹਾਂਜੀ, ਹਾਂਜੀ, ਦਿਖਾ ਦਿੰਦੇ, ਦਿਖਾ ਦਿੰਦੇ।
ਤੇ ਆ ਦੇਖ ਲਓ ਵੀਰੇ।
ਆਹ ਦੇਖ ਕੇ ਵੀਰੇ ਯਾਰ।
ਫੇਰਦਾ ਪਿਆ ਵਾ।
ਹਾਂਜੀ, ਹਾਂਜੀ, ਜਮਾ ਹੀ ਨਹੀਂ, ਇਹ ਤਾਂ ਬਹੁਤ ਸੀਲ ਹੈ ਜੀ, ਇਹ ਤਾਂ ਜਮਾ ਜਮਾ ਆਹ ਥਣਾਂ ਥੁਣਾਂ ਦਾ ਵੀ ਇਹ ਨਾ ਐ ਲੈਵਲ ਹੋ ਜਾਂਦੀ ਹੈ ਵੀਰੇ ਇਹ।
ਵੀਰੇ ਦੇਖ ਲਓ ਥਣਾ ਥੁਣਾ
ਜਿਵੇਂ ਮਰਜ਼ੀ ਮਾਰੀ ਚੱਲੋ ਹੱਥ
ਵੀਰੇ ਕੱਦ ਕਾਠ ਦੀ ਪੂਰੀ ਵਧੀਆ ਵਾ।
ਹਾਂਜੀ।
ਤੇ ਲੰਬੀ ਬੇਲ ਦੀ ਪੂਰੀ ਵਧੀਆ ਵਾ। ਤੇ ਮੈਂ ਮੁੱਲ ਬਾਈ ਇਹਦਾ ਫੋਨ ਤੇ ਹੀ ਕਰਨਾ ਵਾ?
ਹਾਂਜੀ। ਹਾਂ, ਫੋਨ ਤੇ ਵੀਰੇ ਗੱਲ ਕਰ।
ਠੀਕ ਆ, ਚਲੋ ਵੀਰੇ, ਬਾਈ ਕਹਿੰਦੇ ਵੀ ਮੁੱਲ ਆਪਾਂ ਫੋਨ ਤੇ ਕਰਨਾ, ਪੂਰੀ ਕੱਚੀ ਆ ਝੋਟੀ।
ਹਾਂਜੀ, ਹਾਂਜੀ, ਫੋਨ ਤੇ ਗੱਲ
ਬਾਈ ਕਹਿੰਦਾ ਵੀ ਮੁੱਲ ਅੱਜ ਦਾ ਜਿਹੜਾ ਉਹ ਹੋਰ ਹੋ ਜਾਊਗਾ।
ਹਾਂਜੀ।
ਜਿਵੇਂ ਕੋਈ ਤਿਆਰ ਹੁੰਦੇ ਝੋਟੀ ਉਹੋ ਜਿਹਾ ਹੋ ਜਾਊਗਾ। ਜੇ ਕੋਈ ਲੈਣ ਦਾ ਚਾਹਵਾਨ ਹੋਵੇ ਤਾਂ ਬਾਈ ਦਾ ਆਪਾਂ ਨੰਬਰ ਸਕਰੀਨ ਤੇ ਲਾ ਦਾਂਗੇ ਤੇ ਉਹਨਾਂ ਨਾਲ ਬਾਈ ਨਾਲ ਤੁਸੀਂ ਸੰਪਰਕ ਕਰ ਲਿਓ।
ਹਾਂ।
ਤੇ ਬਾਕੀ ਵੀਡੀਓ ਦੇਖਣ ਲਈ ਵੀਰੇ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸਬਸਕ੍ਰਾਈਬ ਜ਼ਰੂਰ ਕਰ ਲਿਓ ਵੀਰੇ। ਘੰਟੀ ਦਾ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਲਿਓ, ਜਿਹੜਾ ਤੁਹਾਨੂੰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਵੀਡੀਓ ਦੇਖਣ ਲਈ ਧੰਨਵਾਦ। ਸਤਿ ਸ੍ਰੀ ਅਕਾਲ।